ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਪਾਲੀ ਬਜੀਦ ਕੇ। ਦੋਸਤੋ, SIRNAWAN TV ਦੇਖ ਰਹੇ ਹੋ ਤੁਸੀਂ। ਲਗਾਤਾਰ ਪੰਜਾਬ ਭਰ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ, ਚੋਰੀਆਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਚੋਰ ਆਉਂਦੇ ਆ, ਲਗਾਤਾਰ ਕੈਮਰੇ ਲੱਗੇ ਹੋਣ ਦੇ ਬਾਵਜੂਦ ਵੀ ਵੀਡੀਓ ਰਿਕਾਰਡਿੰਗ ਨਹੀਂ ਸਾਹਮਣੇ ਆਉਂਦੀ। ਅਸੀਂ ਗੱਲ ਕਰ ਰਹੇ ਹਾਂ ਪਿੰਡ ਹਮੀਦੀ ਦੇ ਵਿੱਚ ਬਣੇ ਮੁਹੱਲਾ ਕਲੀਨਿਕ ਦੇ ਓਟ ਸੈਂਟਰ ਦੀ, ਜਿੱਥੇ ਬਾਰਾਂ ਹਜ਼ਾਰ ਛੇ ਸੌ ਇਕੱਤੀ ਗੋਲੀਆਂ ਚੋਰ ਚੋਰੀ ਕਰਕੇ ਲੈ ਗਏ ਆ। ਦੀਵਾਲੀ ਦੀ ਰਾਤ ਜਿੱਥੇ ਲੋਕ ਪਟਾਕੇ ਚਲਾਉਣ ਦੇ ਵਿੱਚ, ਜਿੱਥੇ ਮਠਿਆਈ ਖਾਣ ਦੇ ਵਿੱਚ, ਜਿੱਥੇ ਹੋਰ ਖੁਸ਼ੀਆਂ ਮਨਾਉਣ ਦੇ ਵਿੱਚ ਰੁੱਝੇ ਹੋਏ ਸੀਗੇ, ਉੱਥੇ ਚੋਰ ਸੀ ਜਿਹੜੇ ਉਹ ਓਟ ਸੈਂਟਰ ਦੇ ਵਿੱਚ ਗੋਲੀਆਂ ਚੋਰੀ ਕਰਨ ਦੀ ਪਲੈਨਿੰਗ ਨੂੰ ਬਣਾ ਰਹੇ ਸੀ। ਦੀਵਾਲੀ ਤੋਂ ਅਗਲੇ ਦਿਨ ਵਿਸ਼ਵਕਰਮਾ ਦਿਵਸ ਦੇ ਦਿਨ ਚੋਰ ਰਾਤ ਨੂੰ ਆਉਂਦੇ ਆ, ਓਟ ਸੈਂਟਰ ਦੇ ਵਿੱਚ ਏਸੀ ਲੱਗਿਆ ਹੁੰਦਾ, ਉਸ ਸਥਾਨ ਦੇ ਉੱਤੇ ਏਸੀ ਨੂੰ ਪੱਟਦੇ ਆ, ਵਿੰਡੋ ਏਸੀ ਪੱਟ ਕੇ ਉਸ ਸਥਾਨ ਦੇ ਉੱਤੋਂ ਦੀ ਅੰਦਰ ਲੰਘਦੇ ਆ। ਉਹ ਜਗ੍ਹਾ ਦੇ ਵਿੱਚ ਅੰਦਰ ਲੱਗਣ ਤੋਂ ਬਾਅਦ ਜਿਹੜਾ ਉਹ ਬਾਰਾਂ ਹਜ਼ਾਰ ਛੇ ਸੌ ਇਕੱਤੀ ਗੋਲੀਆਂ ਜਿਹੜੀਆਂ ਚੋਰੀ ਕਰਕੇ ਫਰਾਰ ਹੋ ਜਾਂਦੇ ਆ। ਓਟ ਸੈਂਟਰ ਦੇ ਇੰਚਾਰਜ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਚੋਰ ਕੰਧ ਟੱਪ ਕੇ ਅੰਦਰ ਦਾਖਲ ਹੋਏ ਨੇ, ਆਉਣ ਸਾਰ ਪਹਿਲਾਂ ਜਿਹੜਾ ਉਹਨਾਂ ਨੇ ਕੈਮਰੇ ਬੰਦ ਕੀਤੇ ਆ, ਜਿਸ ਦੇ ਕਾਰਨ ਰਿਕਾਰਡਿੰਗ ਜਿਹੜੀ ਆ ਉਹ ਨਹੀਂ ਹੋਈ ਤੇ ਚੋਰ ਇਸ ਦਾ ਫਾਇਦਾ ਲੈ ਕੇ ਚੋਰੀਆਂ ਜਿਹੜੀ ਗੋਲੀਆਂ ਚੋਰੀ ਕਰਕੇ ਉਹ ਨਿਕਲ ਗਏ ਨੇ। ਸਿਹਤ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਥੇ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਗ੍ਰਾਮ ਪੰਚਾਇਤ ਦੀ ਮਦਦ ਦੇ ਨਾਲ ਇੱਥੇ ਇੱਕ ਚੌਂਕੀਦਾਰ ਰੱਖ ਕੇ ਅਗਲੀ ਜਿਹੜੇ ਸੈਂਟਰ ਨੂੰ ਚਲਾਉਣ ਦੀ ਪ੍ਰਕਿਰਿਆ ਉਹਦੇ ਤੇ ਅਮਲ ਕਰਾਂਗੇ। ਉਹਨਾਂ ਕਿਹਾ ਕਿ ਭਾਵੇਂ ਇੱਥੇ ਲੋਕ ਹੈਰਾਨ ਹੋ ਰਹੇ ਨੇ, ਕਿਉਂਕਿ ਲਗਾਤਾਰ ਸੌ ਤੋਂ ਡੇਢ ਸੌ ਦੇ ਕਰੀਬ ਜਿਹੜੇ ਮਰੀਜ਼ ਨੇ ਜਿਹੜੇ ਕਿ ਜੀਭ ਵਾਲੀ ਗੋਲੀ ਲੈਂਦੇ ਆ, ਉਹ ਇੱਥੋਂ ਆ ਕੇ ਦਵਾਈ ਪ੍ਰਾਪਤ ਕਰਦੇ ਆ। ਕੰਮਕਾਰ ਦੇ ਦਿਨ ਚੱਲਦੇ ਆ, ਉਹਨਾਂ ਦੇ ਵਿੱਚ ਵੀ ਰੋਸ ਹੈ ਕਿ ਭਾਵੇਂ ਕਿ ਚੋਰੀ ਹੋ ਗਈ ਹੈ, ਪਰ ਜਲਦ ਇੱਥੇ ਜਿਹੜੀਆਂ ਗੋਲੀਆਂ ਪਹਿਲਾਂ ਦੀ ਤਰ੍ਹਾਂ ਦਿੱਤੀਆਂ ਜਾਣ। ਸੋ ਇਹ ਰਿਪੋਰਟ ਅਸੀਂ ਪਿੰਡ ਹਮੀਦੀ ਤੋਂ ਦਿਖਾ ਰਹੇ ਹਾਂ। ਮੁਹੱਲਾ ਕਲੀਨਿਕ ਦੇ ਵਿੱਚ ਓਟ ਸੈਂਟਰ ਬਣਿਆ ਹੋਇਆ, ਜਿੱਥੇ ਚੋਰੀ ਹੋਈ ਹੈ, ਬਾਰਾਂ ਹਜ਼ਾਰ ਛੇ ਸੌ ਇਕੱਤੀ ਗੋਲੀਆਂ ਚੋਰੀ ਹੋਈਆਂ ਨੇ। ਤੁਸੀਂ ਇਸ ਪੂਰੀ ਘਟਨਾ ਤੇ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਸਰਕਾਰੀ ਸੰਸਥਾਵਾਂ ਨੂੰ ਵੀ ਨਿਸ਼ਾਨਾ ਬਣਾਉਣ ਤੋਂ ਨਹੀਂ ਬਾਜ਼ ਆਉਂਦੇ। ਇਸ ਘਟਨਾ ਦੇ ਵਿੱਚ ਜਿੱਥੇ ਜੀਭ ਵਾਲੀ ਗੋਲੀ ਲੈਣ ਦੇ ਜਿਹੜੇ ਪੀੜਤ ਲੋਕ ਹੈ, ਉਹਨਾਂ ਦੇ ਵਿੱਚ ਵੀ ਰੋਸ ਹੈ ਕਿ ਇਸ ਸੈਂਟਰ ਨੂੰ ਜਲਦੀ ਚਲਾਇਆ ਜਾਵੇ ਤੇ ਇੱਥੇ ਜਿਹੜੀਆਂ ਪਹਿਲਾਂ ਦੀ ਤਰ੍ਹਾਂ ਗੋਲੀ ਜਿਹੜੀ ਦਿੱਤੀ ਜਾ ਰਹੀ ਹੈ ਉਹ ਦਿੱਤੀ ਜਾਵੇ। ਜਿਹੜੇ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਹੜੇ ਭਰਾਵਾਂ ਨੇ ਫੋਲੋ ਨਹੀਂ ਕੀਤਾ, ਉਹ ਫੋਲੋ ਜ਼ਰੂਰ ਕਰ ਲਓ। ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।